ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ ਚਾਰ ਔਰ exercise ਚਾਰ ਪੁਆਇੰਟ ਛੇ ਕਰਾਂਗੇ। ਇਸੇ ਦੇਖੋ ਬੱਚੋ, ਆਪਾਂ ਨੇ ਕੀ ਦੱਸਣਾ ਹੈ ਕਿ ਕੋਈ ਭਿੰਨ ਵੱਡੀ ਹੈ ਜਾਂ ਛੋਟੀ ਹੈ, ਉਹ ਦੱਸਣਾ ਹੈ। ਉਹਦੇ ਲਈ ਆਪਾਂ ਥੋੜਾ ਇੱਕ ਵਾਰ ਸਮਝਦੇ ਹਾਂ ਬੱਚੋ। ਇੱਕ ਤਾਂ ਅੰਸ਼ ਹੁੰਦਾ ਭਿੰਨ 'ਚ, ਇੱਕ ਹਰ ਹੁੰਦਾ। ਜੇ ਦੋ ਸੰਖਿਆਵਾਂ ਨੇ, ਜੇ ਉਹਨਾਂ ਦੇ ਅੰਸ਼ ਜਿਹੜੇ ਹੈ ਉਹ ਕੀ ਹੋ ਜਾਏ, ਬਰਾਬਰ ਹੋ, ਅੰਸ਼ ਜੇ ਬਰਾਬਰ ਹੈ ਤਾਂ ਕੀ ਕਰਾਂਗੇ ਆਪਾਂ? ਜੇ ਜਿਹਦਾ ਹਰ ਕੀ ਹੋਊਗਾ, ਆਪਾਂ ਕਹੀਏ ਛੋਟਾ ਹੋਊਗਾ, ਉਹ ਜਿਹੜੀ ਹੈ ਉਹ ਵੱਡੀ ਸੰਖਿਆ ਹੋਊਗੀ, ਵੱਡੀ ਭਿੰਨ ਹੋਊਗੀ। ਠੀਕ ਹੈ, ਵੱਡੀ ਭਿੰਨ ਹੋਊਗੀ। ਠੀਕ ਹੈ, ਯਾਨੀ ਕਿ ਅੰਸ਼ ਤੇ ਹਰ 'ਚ ਆਪਾਂ ਜੇ ਦੇਖਾਂਗੇ, ਜੇ ਅੰਸ਼ ਬਰਾਬਰ ਹੈ ਤੇ ਹਰ ਜਿਹੜਾ ਜਿਸ ਭਿੰਨ ਦਾ ਹਰ ਛੋਟਾ ਹੋਊਗਾ, ਉਹ ਭਿੰਨ ਜਿਹੜੀ ਹੈ ਉਹ ਵੱਡੀ ਭਿੰਨ ਹੋਊਗੀ। ਇਸੇ ਤਰ੍ਹਾਂ ਦੇਖੋ ਬੱਚੋ, ਜੇ ਆਪਾਂ ਕਹੀਏ ਕਿਸੇ ਦਾ ਹਰ ਬਰਾਬਰ ਹੈ, ਬਰਾਬਰ ਹੈ ਤਾਂ ਜਿਹਦਾ ਅੰਸ਼ ਵੱਡਾ ਹੋਊਗਾ ਉਹ ਸੰਖਿਆ, ਉਹ ਭਿੰਨ ਜਿਹੜੀ ਹੈ ਉਹ ਵੱਡੀ ਭਿੰਨ ਹੋਊਗੀ। ਠੀਕ ਹੈ ਬੱਚੋ, ਯਾਨੀ ਕਿ ਸਮਝ ਆਇਆ ਤੁਹਾਨੂੰ ਕਿ ਜੇ ਅੰਸ਼ ਬਰਾਬਰ ਹੈ ਤਾਂ ਹਰ ਛੋਟਾ ਹੋਊਗਾ ਤਾਂ ਵੱਡੀ ਹੋਊਗੀ ਕੋਈ ਭਿੰਨ, ਜੇ ਹਰ ਬਰਾਬਰ ਹੈ ਤੇ ਕਿਸੇ ਦਾ ਅੰਸ਼ ਵੱਡਾ ਹੋਊਗਾ ਤਾਂ ਉਹ ਭਿੰਨ ਵੱਡੀ ਹੋਊਗੀ। ਚਲੋ ਆਪਾਂ ਹੁਣ ਕਰਦੇ ਹਾਂ। ਚਲੋ ਪਹਿਲਾਂ ਦੇਖੋ ਦੋ ਬਟਾ ਪੰਜ ਤੇ ਦੋ ਬਟਾ ਤਿੰਨ, ਇਹਦਾ ਆਪਾਂ ਨੇ ਦੱਸਣਾ ਕਿਹੜੀ ਭਿੰਨ ਵੱਡੀ ਹੈ। ਦੇਖੋ ਇਹਨਾਂ ਦਾ ਕੀ ਹੈ, ਅੰਸ਼ ਜਿਹੜਾ ਹੈ ਇਹ ਇਹਨਾਂ ਦਾ ਅੰਸ਼ ਹੈ ਤੇ ਆ ਇਹਦਾ ਹਰ। ਜੇ ਆ ਇਹਨਾਂ ਦੇ ਅੰਸ਼ ਕੀ ਹੈ, ਬਰਾਬਰ ਹੈ, ਤੇ ਮੈਂ ਕੀ ਕਿਹਾ ਸੀ, ਹਰ ਜਿਹਦਾ ਛੋਟਾ ਹੋਊਗਾ ਉਹ ਭਿੰਨ ਜਿਹੜੀ ਹੈ ਵੱਡੀ ਹੋਊਗੀ। ਹਰ ਕਿਹਦਾ ਛੋਟਾ ਹੈ? ਆਹ ਤਿੰਨ ਹੈ। ਇਹਦਾ ਮਤਲਬ ਕੀ ਹੈ, ਦੋ ਬਟਾ ਤਿੰਨ ਜਿਹੜੀ ਹੈ ਉਹ ਵੱਡੀ ਭਿੰਨ ਹੋਊਗੀ। ਠੀਕ ਹੈ ਬੱਚੋ, ਅੱਗੇ ਦੇਖੋ ਸੱਤ ਬਟਾ ਨੌ ਤੇ ਸੱਤ ਬਟਾ ਬਾਰਾਂ, ਇਹਨਾਂ ਦਾ ਅੰਸ਼ ਕੀ ਹੈ, ਬਰਾਬਰ ਹੈ, ਤੇ ਹਰ ਕਿਹਦਾ ਛੋਟਾ ਹੈ, ਆ ਛੋਟਾ ਹੈ, ਇਹਦਾ ਮਤਲਬ ਸੱਤ ਬਟਾ ਨੌ ਜਿਹੜੀ ਹੈ ਉਹ ਵੱਡੀ ਭਿੰਨ ਹੋਊਗੀ। ਠੀਕ ਹੈ, ਅੱਗੇ ਦੇਖੋ ਬੱਚੋ, ਇੱਕ ਬਟਾ ਅੱਠ ਤੇ ਇੱਕ ਬਟਾ ਚਾਰ, ਅੰਸ਼ ਜਿਹੜਾ ਹੈ ਬਰਾਬਰ ਹੈ। ਆ ਦੇਖੋ, ਅੰਸ਼ ਜਿਹੜਾ ਹੈ ਉਹ ਬਰਾਬਰ ਹੈ। ਇਹਦਾ ਮਤਲਬ ਜਿਹਦਾ ਹਰ ਜਿਹੜਾ ਛੋਟਾ ਹੋਊਗਾ, ਉਹ ਵੱਡੀ ਸੰਖ ਭਿੰਨ ਹੋਊਗੀ। ਹਰ ਕਿਹਦਾ ਛੋਟਾ ਹੈ? ਇਹਦਾ, ਯਾਨੀ ਕਿ ਇੱਕ ਬਟਾ ਚਾਰ ਜਿਹੜੀ ਹੈ ਉਹ ਵੱਡੀ ਭਿੰਨ ਹੋ। ਠੀਕ ਹੈ ਬੱਚੋ, ਅੱਗੇ ਦੇਖੋ, ਚਾਰ ਬਟਾ ਛੇ ਤੇ ਚਾਰ ਬਟਾ ਅੱਠ। ਠੀਕ ਹੈ, ਇਹਨਾਂ ਚੋਂ ਦੇਖੋ ਬੱਚੋ, ਇਹਨਾਂ ਦਾ ਅੰਸ਼ ਜਿਹੜਾ ਹੈ ਉਹ ਬਰਾਬਰ ਹੈ ਤੇ ਹਰ ਜਿਹੜਾ ਹੈ ਉਹ ਕਿਹੜਾ ਛੋਟਾ ਹੈ? ਚਾਰ ਬਟਾ ਛੇ ਦਾ ਛੋਟਾ ਹੈ, ਛੇ ਛੋਟਾ ਹੈ, ਯਾਨੀ ਕਿ ਤਾਂ ਯਾਨੀ ਕਿ ਚਾਰ ਬਟਾ ਛੇ ਜਿਹੜੀ ਹੈ ਉਹ ਵੱਡੀ ਭਿੰਨ ਹੋਊਗੀ। ਠੀਕ ਹੈ ਬੱਚੋ, ਇਸੇ ਤਰ੍ਹਾਂ ਅੱਗੇ ਦੇਖੋ, ਤਿੰਨ ਬਟਾ ਸੱਤ ਤੇ ਤਿੰਨ ਬਟਾ ਗਿਆਰਾਂ, ਅੰਸ਼ ਜਿਹੜਾ ਹੈ ਉਹ ਇਹਨਾਂ ਦਾ ਬਰਾਬਰ ਹੈ। ਹਰ ਜਿਹੜਾ ਹੈ ਉਹ ਕਿਹਦਾ ਛੋਟਾ ਹੈ? ਤਿੰਨ ਬਟਾ ਸੱਤ ਦਾ ਛੋਟਾ। ਇਹਦਾ ਮਤਲਬ ਤਿੰਨ ਬਟਾ ਸੱਤ ਜਿਹੜੀ ਹੈ ਉਹ ਵੱਡੀ ਭਿੰਨ ਹੋਊਗੀ। ਅੱਗੇ ਦੇਖੋ ਬੱਚੋ, ਪੰਜ ਬਟਾ ਅੱਠ, ਸੱਤ ਬਟਾ ਅੱਠ। ਹੁਣ ਦੇਖੋ, ਅੰਸ਼ ਜਿਹੜੇ ਹੈ ਉਹ ਬਰਾਬਰ ਨਹੀਂ ਹੈ, ਹਰ ਜਿਹੜਾ ਹੈ ਉਹ ਬਰਾਬਰ ਹੈ। ਜਦੋਂ ਹਰ ਬਰਾਬਰ ਹੁੰਦਾ ਹੈ ਤਾਂ ਕੀ ਕਰਦੇ ਆਪਾਂ? ਅੰਸ਼ ਜਿਹਦਾ ਵੱਡਾ ਹੋਊਗਾ, ਉਹ ਵੱਡੀ ਸੰਖਿਆ ਹੋਊਗੀ, ਵੱਡੀ ਭਿੰਨ ਹੋਊਗੀ। ਤੇ ਜਿਹੜਾ ਅੰਸ਼ ਹੈ ਉਹ ਵੱਡਾ ਕਿਹਦਾ ਹੈ? ਸੱਤ ਬਟਾ ਅੱਠ ਦਾ, ਯਾਨੀ ਕਿ ਸੱਤ ਬਟਾ ਸੱਤ ਬਟਾ ਅੱਠ ਆਊਗਾ ਬੇਟਾ ਬੱਚੋ ਉਰੇ। ਔਰ ਉਰੇ ਜਿਹੜੇ ਹੈ ਉਰੇ ਪੰਜ ਬਟਾ ਅੱਠ ਤੇ ਸੱਤ ਬਟਾ ਅੱਠ, ਇਹਦਾ ਮਤਲਬ ਕੀ ਹੈ? ਸੱਤ ਬਟਾ ਅੱਠ ਜਿਹੜੀ ਹੈ ਵੱਡੀ ਭਿੰਨ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਤਿੰਨ ਬਟਾ ਚਾਰ ਤੇ ਇੱਕ ਬਟਾ ਚਾਰ। ਦੇਖੋ, ਇਹਨਾਂ ਦੇ ਹਰ ਬਰਾਬਰ ਹੈ। ਅੰਸ਼ ਕੀ ਹੋਊਗਾ? ਅੰਸ਼ ਜਿਹਦਾ ਵੱਡਾ ਹੋਊਗਾ, ਉਹ ਵੱਡੀ ਭਿੰਨ ਹੋਊਗੀ। ਅੰਸ਼ ਵੱਡਾ ਕਿਹਦਾ ਬੱਚੋ? ਤਿੰਨ ਬਟਾ ਚਾਰ ਦਾ। ਤਿੰਨ ਬਟਾ ਚਾਰ ਜਿਹੜੀ ਹੈ ਵੱਡੀ ਭਿੰਨ ਹੋਊਗੀ। ਅੱਗੇ ਦੇਖੋ ਬੱਚੋ, ਪੰਜ ਬਟਾ ਅੱਠ, ਸੱਤ ਬਟਾ ਅੱਠ, ਇਹਨਾਂ ਦਾ ਹਰ ਕੀ ਹੈ? ਬਰਾਬਰ ਹੈ। ਇਹਦਾ ਮਤਲਬ ਅੰਸ਼ ਜਿਹਦਾ ਵੱਡਾ ਹੋਊਗਾ, ਉਹ ਭਿੰਨ ਵੱਡੀ ਹੋਊਗੀ। ਅੰਸ਼ ਕਿਹਦਾ ਵੱਡਾ ਹੈ? ਸੱਤ ਬਟਾ ਅੱਠ ਦਾ, ਯਾਨੀ ਸੱਤ ਬਟਾ ਅੱਠ ਜਿਹੜੀ ਹੈ ਉਹ ਵੱਡੀ ਭਿੰਨ ਹੈ। ਇਸ 'ਚ ਆਪਾਂ ਨੇ ਛੋਟੀ ਭਿੰਨ ਦੱਸਣੀ ਹੈ ਬੱਚੋ, ਇਹਦਾ ਉਲਟ ਹੋ ਜਾਊਗਾ, ਛੋਟੀ ਭਿੰਨ ਦੱਸਣੀ ਹੈ। ਠੀਕ ਹੈ, ਚਲੋ ਕਰਦੇ ਹਾਂ। ਹੁਣ ਦੇਖੋ, ਤਿੰਨ ਬਟਾ ਪੰਜ ਤੇ ਤਿੰਨ ਬਟਾ ਚਾਰ, ਇਹਨਾਂ ਦੇ ਅੰਸ਼ ਜਿਹੜੇ ਹੈ ਉਹ ਕੀ ਹੈ? ਬਰਾਬਰ ਹੈ ਤੇ ਹਰ ਜਿਹੜੇ ਹੈ ਉਹ ਅਲੱਗ-ਅਲੱਗ ਹੈ। ਤੇ ਅੰਸ਼ ਜਦੋਂ ਬਰਾਬਰ ਹੁੰਦਾ ਹੈ ਤਾਂ ਹਰ ਜਿਹੜਾ ਹੈ ਉਹ ਛੋਟੀ ਛੋਟਾ ਹੁੰਦਾ, ਉਹ ਭਿੰਨ ਜਿਹੜੀ ਵੱਡੀ ਹੁੰਦੀ ਹੈ। ਇਹਦਾ ਮਤਲਬ ਇਹਦਾ ਉਲਟ ਹੋ ਗਿਆ, ਜਿਹੜਾ ਜਿਹਦਾ ਹਰ ਜਿਹੜਾ ਹੈ ਵੱਡਾ ਹੋਊਗਾ, ਉਹ ਭਿੰਨ ਕੀ ਹੋਊਗੀ? ਉਹ ਛੋਟੀ ਭਿੰਨ ਹੋਊਗੀ। ਠੀਕ ਹੈ, ਤਾਂ ਦੇਖੋ ਹੁਣ ਹਰ ਕਿਹਦਾ ਛੋਟਾ ਹੈ, ਵੱਡਾ ਹੈ ਬੱਚੋ? ਤਿੰਨ ਬਟਾ ਪੰਜ ਦਾ, ਯਾਨੀ ਕਿ ਤਿੰਨ ਬਟਾ ਪੰਜ ਜਿਹੜੀ ਹੈ ਛੋਟੀ ਭਿੰਨ ਹੋਊਗੀ। ਉਲਟ ਹੋ ਗਿਆ ਨਾ, ਪਹਿਲੇ ਆਪਾਂ ਕਰਿਆ ਉਹ। ਪੰਜ ਬਟਾ ਅੱਠ, ਪੰਜ ਬਟਾ ਬਾਰਾਂ ਬੱਚੋ, ਅੰਸ਼ ਬਰਾਬਰ ਹੈ, ਯਾਨੀ ਕਿ ਹਰ ਜਿਹਦਾ ਵੱਡਾ ਹੋਊਗਾ ਉਹ ਛੋਟੀ ਹੋਊਗੀ ਭਿੰਨ। ਕਿਹਦਾ ਵੱਡਾ ਹੈ? ਪੰਜ ਬਟਾ ਬਾਰਾਂ ਦਾ, ਤਾਂ ਪੰਜ ਬਟਾ ਬਾਰਾਂ ਜਿਹੜੀ ਹੈ ਉਹ ਛੋਟੀ ਭਿੰਨ ਹੋਊਗੀ। ਠੀਕ ਹੈ ਬੱਚੋ, ਅੱਗੇ ਦੇਖੋ, ਸੱਤ ਬਟਾ ਨੌ, ਚਾਰ ਬਟਾ ਨੌ। ਹੁਣ ਦੇਖੋ ਬੱਚੋ, ਹਰ ਬਰਾਬਰ ਇਹਨਾਂ ਦੇ, ਇਹਨਾਂ ਦਾ ਹਰ ਜਿਹੜੇ ਹੈ ਉਹ ਬਰਾਬਰ ਹੈ ਤੇ ਅੰਸ਼ ਜਿਹੜਾ ਹੈ ਉਹ ਅਲੱਗ-ਅਲੱਗ ਹੈ। ਤੇ ਆਪਾਂ ਨੇ ਕੀ ਪੜਿਆ ਸੀ? ਜਿਹਦਾ ਅੰਸ਼ ਵੱਡਾ ਹੋਊਗਾ ਉਹ ਵੱਡੀ ਹੋਊਗੀ ਭਿੰਨ। ਇਹਦਾ ਮਤਲਬ ਜਿਹਦਾ ਅੰਸ਼ ਛੋਟਾ ਹੋਊਗਾ ਉਹ ਭਿੰਨ ਕੀ ਹੋਊਗੀ? ਛੋਟੀ ਭਿੰਨ ਹੋਊਗੀ, ਛੋਟੀ ਭਿੰਨ ਹੋਊਗੀ। ਦੇਖੋ ਕਿਹਦਾ ਛੋਟਾ ਹੈ? ਚਾਰ ਬਟਾ ਨੌ ਦਾ, ਯਾਨੀ ਚਾਰ ਬਟਾ ਨੌ ਜਿਹੜੀ ਹੈ ਛੋਟੀ ਭਿੰਨ ਹੋਊਗੀ। ਅੱਗੇ ਦੇਖੋ ਬੱਚੋ, ਤਿੰਨ ਬਟਾ ਛੇ ਤੇ ਤਿੰਨ ਬਟਾ ਅੱਠ, ਅੰਸ਼ ਬਰਾਬਰ ਹੈ ਤੇ ਹਰ ਜਿਹੜਾ ਵੱਡਾ ਹੋਊਗਾ ਉਹ ਕੀ ਹੋਊਗੀ? ਛੋਟੀ ਭਿੰਨ ਹੋਊਗੀ। ਕਿਹਦਾ ਵੱਡਾ ਬੱਚੋ? ਤਿੰਨ ਬਟਾ ਅੱਠ ਦਾ, ਤਿੰਨ ਬਟਾ ਅੱਠ ਜਿਹੜੀ ਉਹ ਛੋਟੀ ਭਿੰਨ ਹੋਊਗੀ। ਠੀਕ ਹੈ, ਪੰਜ ਬਟਾ ਸੱਤ ਤੇ ਪੰਜ ਬਟਾ ਗਿਆਰਾਂ, ਅੰਸ਼ ਬਰਾਬਰ ਹੈ, ਹਰ ਜਿਹਦਾ ਵੱਡਾ ਹੋਊਗਾ ਉਹ ਛੋਟੀ ਭਿੰਨ ਹੋਊਗੀ। ਕਿਹਦਾ ਵੱਡਾ ਹੈ? ਪੰਜ ਬਟਾ ਗਿਆਰਾਂ ਦਾ, ਯਾਨੀ ਪੰਜ ਬਟਾ ਗਿਆਰਾਂ ਜਿਹੜੀ ਛੋਟੀ ਭਿੰਨ ਹੈ। ਅੱਗੇ ਦੇਖੋ ਬੱਚੋ, ਅੱਠ ਬਟਾ ਬਾਰਾਂ ਤੇ ਪੰਜ ਬਟਾ ਬਾਰਾਂ। ਠੀਕ ਹੈ, ਹਰ ਬਰਾਬਰ ਹੈ, ਇਹਦਾ ਮਤਲਬ ਅੰਸ਼ ਜਿਹਦਾ ਛੋਟਾ ਹੋਊਗਾ ਉਹ ਛੋਟੀ ਭਿੰਨ ਹੋਊਗੀ। ਛੋਟਾ ਕਿਹਦਾ? ਪੰਜ ਬਟਾ ਬਾਰਾਂ ਦਾ, ਯਾਨੀ ਪੰਜ ਬਟਾ ਬਾਰਾਂ ਜਿਹੜੀ ਹੈ ਉਹ ਛੋਟੀ ਭਿੰਨ ਹੈ। ਅੱਗੇ ਦੇਖੋ ਬੱਚੋ, ਨੌ ਨੌ ਬਟਾ ਚਾਰ, ਸੱਤ ਬਟਾ ਚਾਰ। ਦੇਖੋ ਬੱਚੋ, ਹਰ ਬਰਾਬਰ ਹੈ, ਅੰਸ਼ ਅੰਸ਼ ਜਿਹਦਾ ਛੋਟਾ ਹੋਊਗਾ ਛੋਟੀ ਭਿੰਨ ਹੋਊਗੀ। ਬੱਚੋ, ਕਿਹਦਾ ਛੋਟਾ ਹੈ? ਸੱਤ ਬਟਾ ਚਾਰ ਦਾ, ਸੱਤ ਬਟਾ ਚਾਰ ਜਿਹੜੇ ਬੱਚੋ ਉਹ ਛੋਟੀ ਭਿੰਨ ਹੋਊਗੀ। ਠੀਕ ਹੈ, ਅੱਗੇ ਦੇਖੋ ਬੱਚੋ, ਨੌ ਬਟਾ ਅੱਠ ਤੇ ਸੱਤ ਬਟਾ ਅੱਠ, ਹਰ ਬਰਾਬਰ ਹੈ, ਅੰਸ਼ ਦੇਖੋ, ਅੰਸ਼ ਜਿਹਦਾ ਛੋਟਾ ਹੋਊਗਾ ਉਹ ਛੋਟੀ ਭਿੰਨ ਹੋਊਗੀ। ਕਿਹਦਾ ਛੋਟਾ ਹੈ ਬੱਚੋ? ਸੱਤ ਬਟਾ ਅੱਠ, ਸੱਤ ਬਟਾ ਅੱਠ। ਠੀਕ ਹੈ, ਹੁਣ ਆਪਾਂ ਨੇ ਕੀ ਕਰਨਾ ਬੱਚੋ? ਵਾਧੇ ਕ੍ਰਮ 'ਚ ਲਾਣੇ ਆ। ਹੇਠਾਂ ਦਿੱਤੇ ਭਿੰਨਾਂ ਨੂੰ ਸਮੂਹਾਂ ਭਿੰਨਾਂ ਦੇ ਸਮੂਹਾਂ ਨੂੰ ਵਾਧੇ ਕ੍ਰਮ ਅਨੁਸਾਰ ਲਿਖੋ। ਵਾਧੇ ਕ੍ਰਮ ਦਾ ਮਤਲਬ ਹੈ ਜਿਹੜਾ ਆਪਾਂ ਕਹੀਏ ਵੀ ਪਹਿਲੇ ਛੋਟਾ, ਫਿਰ ਵੱਡਾ, ਫਿਰ ਵੱਡਾ। ਆਹ ਦੇਖੋ ਬੱਚੋ, ਇਹਨਾਂ ਦੇ ਜਿਹੜੇ ਹਰ ਹੈ ਉਹ ਸਮਾਨ ਹੈ, ਅੰਸ਼ ਤੇ ਹਰ, ਹਰ ਜਿਹੜੇ ਹੈ ਉਹ ਬਰਾਬਰ ਹੈ।
ਤੇ ਆਪਾਂ ਨੇ ਸਭ ਤੋਂ ਛੋਟਾ ਦੇਖਾਂਗੇ, ਫਿਰ ਉਸ ਤੋਂ ਵੱਡਾ, ਫਿਰ ਉਸ ਤੋਂ ਵੱਡਾ, ਹਨਾ? ਤੇ ਸਭ ਤੋਂ ਛੋਟਾ ਆਪਾਂ ਦੇਖਣ ਲਈ ਹਰ ਬਰਾਬਰ ਹੈ ਤੇ ਅੰਸ਼ ਜਿਹਦਾ ਛੋਟਾ ਹੋਊਗਾ, ਉਹ ਛੋਟੀ ਹੋਊਗੀ ਸੰਖਿਆ, ਭਿੰਨ ਛੋਟੀ ਹੋਊਗੀ। ਦੇਖੋ ਹੁਣ ਕਿਹਦਾ ਛੋਟਾ ਹੈ। ਸਭ ਤੋਂ ਪਹਿਲੇ ਦੇਖੋ, ਆਪ ਆਪਾਂ ਲਿਖ ਲਈਏ ਉਰੇ ਸੱਤ ਬਟਾ ਬਾਰਾਂ, ਚਾਰ ਬਟਾ ਬਾਰਾਂ, ਇੱਕ ਬਟਾ ਬਾਰਾਂ ਤੇ ਪੰਜ ਬਟਾ ਬਾਰਾਂ। ਦੇਖੋ ਅੰਸ਼, ਦੇਖੋ ਹੁਣ ਹਰ ਤਾਂ ਬਰਾਬਰ, ਅੰਸ਼ ਜਿਹਦਾ ਛੋਟਾ ਹੋਊਗਾ ਉਹ ਪਹਿਲੇ ਆਊਗਾ। ਯਾਨੀ ਸਭ ਤੋਂ ਛੋਟਾ ਕਿਹੜਾ ਹੈ? ਇੱਕ ਬਟਾ ਬਾਰਾਂ। ਸਭ ਤੋਂ ਛੋਟਾ ਇੱਕ ਬਟਾ ਬਾਰਾਂ ਹੋਊਗਾ, ਫਿਰ ਉਸ ਤੋਂ ਬਾਅਦ ਇੱਕ ਬਟਾ ਬਾਰਾਂ, ਉਸ ਤੋਂ ਬਾਅਦ ਕਿਹੜਾ ਹੋਊਗਾ? ਇਸ ਤੋਂ ਫਿਰ ਚਾਰ ਬਟਾ ਬਾਰਾਂ, ਫਿਰ ਬੱਚੋ ਪੰਜ ਬਟਾ ਬਾਰਾਂ, ਫਿਰ ਬੱਚੋ ਸਭ ਤੋਂ ਵੱਡਾ ਸੱਤ ਬਟਾ ਬਾਰਾਂ। ਠੀਕ ਹੈ ਬੱਚੋ, ਇਸ ਤਰ੍ਹਾਂ ਆਪਾਂ ਲਿਖ ਦੇਣਾ। ਅੱਗੇ ਦੇਖੋ ਬੱਚੋ, ਅਗਲੇ 'ਚ ਦੇਖੋ ਬੱਚੋ ਕੀ ਹੈ? ਪੰਜ ਬਟਾ ਬਾਰਾਂ, ਪੰਜ ਬਟਾ ਨੌ, ਪੰਜ ਬਟਾ ਸੱਤ ਤੇ ਪੰਜ ਬਟਾ ਚਾਰ। ਇਹਦੇ ਬੱਚੋਂ ਆਪਾਂ ਅੰਸ਼ ਤੇ ਹਰ, ਅੰਸ਼ ਜਿਹੜਾ ਹੈ ਬਰਾਬਰ ਹੈ, ਅੰਸ਼ ਬਰਾਬਰ ਹੈ, ਇਹਦਾ ਮਤਲਬ ਹਰ ਜਿਹਦਾ ਵੱਡਾ ਹੋਊਗਾ ਉਹ ਸਭ ਤੋਂ ਛੋਟੀ ਭਿੰਨ ਹੋਊਗੀ। ਠੀਕ ਹੈ? ਦੇਖੋ ਸਭ ਤੋਂ ਵੱਡਾ ਹਰ ਕਿਹਦਾ ਹੈ ਬੱਚੋ? ਸਭ ਤੋਂ ਵੱਡਾ ਹਰ ਆ ਰਿਹਾ ਪੰਜ ਬਟਾ ਬਾਰਾਂ। ਇਹਦਾ ਮਤਲਬ ਪਹਿਲੇ ਕੀ ਆਊਗਾ? ਪੰਜ ਬਟਾ ਬਾਰਾਂ ਆਊਗਾ। ਠੀਕ ਹੈ, ਪੰਜ ਬਟਾ ਬਾਰਾਂ, ਫਿਰ ਬੱਚੋ ਪੰਜ ਬਟਾ ਨੌ, ਫਿਰ ਬੱਚੋ ਪੰਜ ਬਟਾ ਸੱਤ, ਫਿਰ ਬੱਚੋ ਪੰਜ ਬਟਾ ਚਾਰ। ਠੀਕ ਹੈ, ਅੱਗੇ ਛੇ ਬਟਾ ਗਿਆਰਾਂ, ਚਾਰ ਬਟਾ ਗਿਆਰਾਂ, ਨੌ ਬਟਾ ਗਿਆਰਾਂ ਤੇ ਤਿੰਨ ਬਟਾ ਗਿਆਰਾਂ। ਹੁਣ ਬੱਚੋ ਹਰ ਇਹਨਾਂ ਦੇ ਬਰਾਬਰ ਹੈ, ਸਮਾਨ ਹੈ, ਤੇ ਇਹਦਾ ਮਤਲਬ ਅੰਸ਼ ਜਿਹਦਾ ਛੋਟਾ ਹੋਊਗਾ ਉਹ ਛੋਟੀ ਭਿੰਨ ਹੋਊਗੀ। ਤੇ ਅੰਸ਼ ਸਭ ਤੋਂ ਛੋਟਾ ਕਿਹਦਾ ਹੈ? ਤਿੰਨ ਬਟਾ ਗਿਆਰਾਂ, ਫਿਰ ਬੱਚੋ ਚਾਰ ਬਟਾ ਗਿਆਰਾਂ, ਫਿਰ ਬੱਚੋ ਛੇ ਬਟਾ ਗਿਆਰਾਂ, ਫਿਰ ਬੱਚੋ ਨੌ ਬਟਾ ਗਿਆਰਾਂ, ਹੈ ਨਾ? ਅੱਗੇ ਦੇਖੋ ਬੱਚੋ, ਸੱਤ ਬਟਾ ਅੱਠ, ਸੱਤ ਬਟਾ ਬਾਰਾਂ, ਸੱਤ ਬਟਾ ਚਾਰ, ਸੱਤ ਬਟਾ ਦੋ। ਹੁਣ ਬੱਚੋ ਇਸ 'ਚ ਕੀ ਹੈ? ਅੰਸ਼ ਬਰਾਬਰ ਹੈ, ਇਹਦਾ ਮਤਲਬ ਹਰ ਜਿਹਦਾ ਕੀ ਹੋਊਗਾ? ਵੱਡਾ ਹੋਊਗਾ, ਉਹ ਸਭ ਤੋਂ ਛੋਟੀ ਭਿੰਨ ਹੋਊਗੀ। ਤੇ ਹਰ ਦੇਖੋ ਸਭ ਤੋਂ ਵੱਡਾ ਕਿਹਦਾ ਹੈ? ਸੱਤ ਬਟਾ ਬਾਰਾਂ, ਫਿਰ ਬੱਚੋ ਸੱਤ ਬਟਾ ਅੱਠ, ਫਿਰ ਬੱਚੋ ਸੱਤ ਬਟਾ ਚਾਰ, ਫਿਰ ਬੱਚੋ ਸੱਤ ਬਟਾ ਦੋ। ਠੀਕ ਹੈ, ਅੱਗੇ ਦੇਖੋ, ਬਾਰਾਂ ਬਟਾ ਪੰਦਰਾਂ, ਬਾਰਾਂ ਬਟਾ ਤੇਰਾਂ, ਬਾਰਾਂ ਬਟਾ ਸਤਾਰਾਂ ਤੇ ਬਾਰਾਂ ਬਟਾ ਦਸ। ਹੁਣ ਬੱਚੋ, ਅੰਸ਼ ਬਰਾਬਰ ਹੈ, ਇਹਦਾ ਮਤਲਬ ਹਰ ਜਿਹਦਾ ਹਰ ਸਭ ਤੋਂ ਵੱਡਾ ਹੋਊਗਾ, ਉਹ ਭਿੰਨ ਸਭ ਤੋਂ ਛੋਟੀ ਹੋਊਗੀ। ਦੇਖੋ, ਕਿਹਦਾ ਸਭ ਤੋਂ ਵੱਡਾ ਬੱਚੋ? ਬਾਰਾਂ ਬਟਾ ਸਤਾਰਾਂ, ਫਿਰ ਬੱਚੋ ਬਾਰਾਂ ਬਟਾ ਪੰਦਰਾਂ, ਫਿਰ ਬੱਚੋ ਬਾਰਾਂ ਬਟਾ ਤੇਰਾਂ ਬੱਚੋ, ਫਿਰ ਬਾਰਾਂ ਬਟਾ ਦਸ ਬੱਚੋ। ਠੀਕ ਹੈ, ਅੱਗੇ ਦੇਖੋ ਬੱਚੋ, ਦਸ਼ਮਲਵ ਨੂੰ ਭਿੰਨ ਰੂਪ ਵਿੱਚ ਲਿਖਣਾ ਲਿਖਣਾ ਯਾਦ ਰੱਖੋ। ਕਿਵੇਂ ਲਿਖਣਾ? ਦੇਖੋ, ਦਸ਼ਮਲਵ ਭਿੰਨ ਨੂੰ ਆਪਾਂ ਕਿਵੇਂ ਲਿਖਦੇ ਹਾਂ? ਜੇਕਰ ਦਸ਼ਮਲਵ ਬਾਅਦ ਇੱਕ ਅੰਕ ਹੈ ਤਾਂ ਆਪਾਂ ਤਾਂ ਹਰ ਦਸ ਹੈ, ਯਾਨੀ ਕਿ ਆਪਾਂ ਕਹੀਏ ਤਿੰਨ ਪੁਆਇੰਟ ਇੱਕ ਹੈ। ਇਹਦਾ ਮਤਲਬ ਕੀ ਹੈ? ਹਰ ਜਿਹੜਾ ਹੋਊਗਾ ਉਹ ਕੀ ਹੋਊਗਾ? ਇੱਕ ਅੰਸ਼ ਹੁੰਦਾ, ਇੱਕ ਹਰ ਹੁੰਦਾ। ਅੰਸ਼ ਤਾਂ ਇਹੀ ਹੋਊਗਾ ਤੇ ਹਰ ਕੀ ਹੋ ਜਾਊਗਾ? ਦਸ। ਦਸ਼ਮਲਵ ਹਟ ਕੇ ਦਸ ਹੋ ਜਾਊਗਾ। ਜਿਹਦੇ ਪਿੱਛੇ ਆਪਾਂ ਕਹੀਏ ਦੋ ਹੈ ਤਾਂ ਕੀ ਹੋ ਜਾਊਗਾ? ਦੋ ਸੌ ਤੇਤੀ ਤਾਂ ਰਹੂਗਾ, ਨੀਚੇ ਕੀ ਹੋ ਜਾਊਗਾ? ਸੌ ਹੋ ਜਾਊਗਾ। ਦਸ਼ਮਲਵ ਬਾਅਦ ਜਿੰਨੇ ਵੀ ਹੋਣਗੇ, ਉਹ ਉਨੀ ਹੀ ਜ਼ੀਰੋ ਆ ਜਾਣਗੇ। ਯਾਨੀ ਕਿ ਜੇ ਆਪਾਂ ਕਹੀਏ ਉਰੇ ਹੁਣ ਤਿੰਨ ਹੈ ਤਾਂ ਆਪਾਂ ਕੀ ਲਿਖਾਂਗੇ? ਪੰਜ ਛੇ ਛੇ ਸੱਤ ਬਟਾ। ਠੀਕ ਹੈ, ਇਹ ਆਪਾਂ ਤਾਂ ਕਰ ਰਹੇ ਹਾਂ, ਅੱਗੇ ਆਪਾਂ ਇਹ ਕੰਮ ਆਉਣਗੇ। ਠੀਕ ਹੈ ਬੱਚੋ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਠੀਕ ਹੈ, ਓਕੇ, thank you ਬੱਚੋ।